ਬਾਈ, ਕੀ ਨਾਮ ਹੈ?
ਮੇਰਾ ਨਾਮ ਸੁਨੀਲ ਮਾਗੋ ਹੈ ਜੀ। ਇਹ ਤਪਾਰੀਆ ਕੰਪਨੀ ਨੇ ਪਹਿਲੀ ਵਾਰੀ ਕਿਸਾਨ ਮੇਲੇ 'ਚ ਪਾਰਟਿਸਿਪੇਟ ਕੀਤਾ ਹੈ ਜੀ।
ਜੀ, ਕਿੱਦਾਂ ਰਿਸਪੌਂਸ ਹੈ ਸਰ?
ਬਹੁਤ ਅੱਛਾ ਰਿਸਪੌਂਸ ਹੈ। ਜਿੰਨੇ ਵੀ ਕਸਟਮਰ ਆ ਰਹੇ ਨੇ, ਉਹਨਾਂ ਕਸਟਮਰਾਂ ਨੇ ਤਪਾਰੀਆ ਨੂੰ ਦੇਖ ਕੇ ਬਹੁਤ ਉਹਨਾਂ ਨੂੰ ਖੁਸ਼ੀ ਹੋਈ ਹੈ ਵੀ ਤਪਾਰੀਆ ਵਰਗੀ ਕੰਪਨੀ ਨੇ ਇਹ ਵੀ ਸਟਾਲ ਲਾਇਆ ਇੱਥੇ।
ਸਰ, ਕਿਸਾਨ ਭਾਈਚਾਰਾ ਕਿਸ ਚੀਜ਼ ਦੀ ਡਿਮਾਂਡ ਕਰ ਰਿਹਾ ਹੈ ਟੂਲ ਦੇ ਵਿੱਚ?
ਕਿਸਾਨ ਭਾਈਚਾਰੇ ਨੂੰ ਇਹੀ ਸੀਗਾ ਵੀ ਕੁਆਲਿਟੀ ਦੇ ਟੂਲ ਮਿਲਣ, ਅੱਛੇ ਬ੍ਰਾਂਡ ਦੇ ਟੂਲ ਮਿਲਣ, ਓਰੀਜਨਲ ਟੂਲ ਮਿਲਣ, ਜਿਹੜੇ ਕਿ ਅਸੀਂ ਸਾਰੇ ਪ੍ਰੋਵਾਈਡ ਕਰ ਰਹੇ ਹਾਂ।
ਸਰ, ਕਿਸ ਤਰ੍ਹਾਂ ਅਪੀਲ ਕਰੋਗੇ ਜਿਹੜੇ ਲੁਧਿਆਣਾ ਵਾਸੀਆਂ ਨੂੰ, ਅੱਜ ਦੂਜਾ ਆਖਰੀ ਦਿਨ ਹੈ ਮੇਲੇ ਦਾ, ਉਹ ਤਪਾਰੀਆ ਟੂਲ ਤੇ ਆਉਣ, ਕਿਸ ਤਰ੍ਹਾਂ ਜਿਹੜੀ ਆਪਣੀ ਇੱਥੇ ਟੂਲ ਮਨਪਸੰਦ ਲੈ ਕੇ ਜਾ ਸਕਦੇ ਨੇ?
ਇਹੀ ਅਸੀਂ ਅਪੀਲ ਕਰਾਂਗੇ ਵੀ ਵੱਧ ਤੋਂ ਵੱਧ ਆ ਕੇ ਤੁਸੀਂ ਮੇਲੇ 'ਚ ਆਓ ਤੇ ਮੇਲੇ 'ਚ ਜਿਹੜੀਆਂ ਇਹ ਛੂਟ ਦਾ ਫਾਇਦਾ ਮਿਲ ਰਿਹਾ, ਉਹ ਉਠਾਓ।
ਜੀ, ਜੇ ਤੁਹਾਨੂੰ ਉੱਦਾਂ ਵੀ ਮਿਲਣਾ ਹੋਏ ਪਾਈ ਟੂਲ ਵਗੈਰਾ, ਤੁਹਾਡੇ ਕਿੱਥੇ ਸਰ ਲੁਧਿਆਣੇ ਦੇ ਵਿੱਚ?
ਇਹ ਸਾਡੀ ਦੁਕਾਨ ਇਹ ਹੈ ਜੀ, ਆਪਣਾ ਫੋਕਲ ਪੁਆਇੰਟ ਦੇ ਵਿੱਚ ਹੈ, NPA enterprises ਦੇ ਨਾਂ ਦੇ ਹੈ ਤੇ ਫੋਕਲ ਪੁਆਇੰਟ ਫੇਜ਼ 2 ਦੇ ਵਿੱਚ ਹੈ। ਜੇ ਮਿਲਣਾ ਹੋਏ ਤਾਂ ਤੁਸੀਂ ਇਹ ਸਾਰੇ ਟੂਲ ਸਾਡੇ ਕੋਲ ਉੱਥੋਂ ਲੈ ਸਕਦੇ ਹੋ।
ਜੀ, ਤੇ ਸਰ, ਕੁਆਲਿਟੀ ਵਗੈਰਾ ਦੇਖਿਆ ਜਾਏ ਤਾਂ ਕਿੱਦਾਂ ਦੀ ਸਾਰੇ ਦੀ?
ਕੁਆਲਿਟੀ ਹੈ ਵੀ ਤਪਾਰੀਆ ਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈ। ਉਹ ਇਟਸੈਲਫ ਆਪਣੇ ਆਪ 'ਚ ਹੀ ਇੱਕ ਬਹੁਤ ਵੱਡਾ ਬ੍ਰਾਂਡ ਹੈ, ਜਿਹੜਾ ਕਿ ਇੰਡੀਆ ਹੀ ਨਹੀਂ, ਦੁਨੀਆ ਭਰ ਦੇ ਵਿੱਚ ਆਪਣੇ ਨਾਮ ਤੋਂ ਜਾਣਿਆ ਜਾਂਦਾ ਹੈ।